ਭਾਈ ਸਿੰਘੋ ਸਰਬੱਤਰ ਸ਼ਹੀਦੋ ਮੋਹਿਤੋ ਸਚਿਆਰਿਓ ਪਿਆਰਿਓ ਸਭ ਥਾਈ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਸ੍ਰੀ ਵਾਹਿਗੁਰੂ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ ਬੋਲੋ ਜੀ ਬੋਲੋ ਜੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ।
ਸ੍ਰੀ ਗੁਰੂ ਗਰੀਬ ਨਿਵਾਜ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮਾਤਾ ਸਾਹਿਬ ਕੌਰ। ਹੇ ਅਕਾਲ ਪੁਰਖ ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਸਾਹਿਬ, ਆਪ ਜੀ ਦੀ ਪਾਵਨ ਪਵਿੱਤਰ ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਮਹਾਰਾਜ, ਆਪ ਜੀ ਦੇ ਦਰ ਤੇ ਸੇਵਾ bhai Gurjant Singh ji, ਆਪ ਜੀ ਨੇ ਕਿਰਪਾ ਕੀਤੀ ਆਪ ਦੇ ਸੇਵਕ ਤੇ ਮਹਾਰਾਜ, ਆਪ ਨੇ ਥਾਂ ਬਖਸ਼ਿਆ ਮਕਾਨ ਉਸਾਰਨ ਵਾਸਤੇ, ਆਪ ਜੀ ਦੀ ਮਿਹਰ ਦਾ ਸਦਕਾ ਨੀਂਹ ਦੀ ਤਿਆਰੀ ਹੋਈ ਹੈ। ਆਪ ਜੀ ਦੀ ਮਿਹਰ ਹੋਵੇ ਮਿਹਰਬਾਨ ਜੀ, ਉਹਨਾਂ ਦੇ ਨੀਂਹ ਰੱਖਣ ਦੀ ਆਗਿਆ ਹੋਵੇ। ਆਰੰਭੇ ਕਾਰਜ ਆਪ ਨਿਰਵਿਘਨਤਾ ਸਾਹਿਤ ਸੰਪੂਰਨ ਕਰਵਾਉਣੇ, ਬਿਰਦ ਦੀ ਲਾਜ ਰੱਖਣੀ, ਆਪ ਦੇ ਸੇਵਕ ਚੜ੍ਹਦੀ ਕਲਾ ਰੱਖਣੀ ਜੀ। ਸੱਚੇ ਪਾਤਸ਼ਾਹ ਮਹਾਰਾਜ, ਸੇਵਕਾਂ ਦੀਆਂ ਸ਼ੁਭ ਭਾਵਨਾਵਾਂ ਨੂੰ ਭਾਗ ਲੱਗੇ, ਸੰਗਤਾਂ ਫੁੱਲਾਂ ਭਾਗ ਦੇ ਜਿੱਚਾ ਲੋੜੀਐ ਕੰਮ ਸਵਾਰਤ ਵਾਲਾ ਹੋਵੇ, ਸੰਗਤ ਕਿਰਪਾ ਕਰਨੀ, ਖੁਸ਼ ਰੱਖਣੀ, ਨੀਂਹ ਰੱਖਣ ਦੀ ਉਸਾਰੀ ਦੀ ਆਗਿਆ ਹੋਵੇ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਆ, ਨੀਂਹ ਰੱਖਣ ਦੀ ਆਗਿਆ ਹੋਵੇ। ਆਨੰਦ ਸਾਹਿਬ ਜੀ ਆਪ ਜੀ ਨੂੰ ਭੋਗ ਲੱਗੇ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਆ ਮਸਾਲਾ ਵਿਛਾਓ ਭਾਈ।
ਮਸਾਲਾ ਮਸਾਲਾ ਲਿਆਓ ਮਸਾਲਾ।
ਮਸਾਲਾ ਮਸਾਲਾ ਮਿਸਤਰੀ ਜੀ ਲਿਆਓ, ਠੇਕੇਦਾਰ ਜੀ। ਲਿਆ ਵੀ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਅਜੂਨੀ
ਅੱਗੇ ਚੱਲ ਚੱਲ।
ਸੁੱਖਿਆ ਆ ਜਾ, ਐਂਦੀ ਆ ਜਾਣਾ ਬਾਹਰ ਬਾਹਰ ਤੋਂ।
ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਆਉਂਦੀ ਆ। ਪਹਿਲਾਂ ਇੱਥੋਂ ਆਉਣਾ। ਕੋਈ ਗੱਲ ਨੀ, ਕੋਈ ਗੱਲ
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਨੀ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਪਾਓ ਮਸਾਲਾ, ਮਸਾਲਾ, ਮਸਾਲਾ ਪਾਓ ਮਿਸ ਠੇਕੇਦਾਰ ਜੀ।
ਪਾਓ ਮਸਾਲਾ ਪਾਓ।
ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਅਜੂਨੀ ਸੈਭੰ ਗੁਰ।
ਆਦਿ ਸੱਚ ਜੁਗਾਦਿ ਨਾਨਕ ਨਾਨਕ ਹੋਸੀ ਭੀ ਸੱਚ।
ਸਿਰਾ ਕਿੱਥੇ ਸਿਰਾ? ਹਾਂਜੀ ਆ।
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਬਾਟਾ ਲਿਆ ਭਰ ਕੇ ਮਸਾਲੇ ਦਾ ਹੋਰ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਭੱਜ ਕੇ ਭੱਜ ਕੇ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ। ਨਾਨਕ ਹੋਸੀ ਭੀ ਸੱਚ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚੜ੍ਹਦੀਆਂ ਕਲਾ। ਆਓ ਰੱਖੋ,
ਨਹੀਂ ਨਹੀਂ, ਰੱਖੋ ਆਪ ਜੀ, ਕੋਈ ਨਹੀਂ, ਕੋਈ ਨਹੀਂ, ਅਸੀਂ
ਰੱਖ ਦਿਓ, ਰੱਖੋ ਗਾਂਹ ਜੋ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚਲੋ ਜੀ, ਰੱਖ ਲਓ।
ਹਰ ਬੱਬੇ ਰੱਖ ਦੋ।
ਗਿਆਰਾਂ ਕਰ ਦਿਓ ਪੂਰੀਆਂ।
ਆ ਵੰਡੋ ਪ੍ਰਸ਼ਾਦ, ਨਹੀਂ ਤੇ ਵੀ ਰੱਖ ਦਿਓ।
ਠੇਕੇਦਾਰ ਜੀ, ਆ ਪੈਪ ਮਾੜਾ ਜਿਹਾ ਪੁੱਟ ਲਿਓ, ਭਾਵੇਂ ਪੁਰਾਣਾ ਹੀ ਹੋਵੇ ਨਾ, ਕਿ ਇਹ ਥੱਲਿਓਂ ਪਾਣੀ ਫੇਰ ਆਉਣਾ ਸ਼ੁਰੂ ਹੋ ਜਾਂਦਾ ਵਾ। ਪੈਪ ਪੁੱਟਿਓ।
ਸੱਤ ਵਜੇ।
ਕਈ ਆਖਦੇ ਪਾਣੀ ਥੱਲਿਓਂ ਨਿਕਲਦਾ ਤੇ ਪੈਪ ਨਹੀਂ ਤੁਸੀਂ ਛੇੜਿਆ ਇਹਨੂੰ, ਭਾਵੇਂ ਪੈਲੀ ਦਾ ਹੀ ਆ ਨਾ।
ਪਟਾ ਦੇਣ।
ਇਹ
ਇਹ ਤੇਰੇ ਸੀਵਰੇਜ ਦਾ ਤੇ ਨਹੀਂਗਾ?
ਨਹੀਂ, ਸੀਵਰੇਜ ਨਹੀਂ ਪਾਸ਼ੋ, ਪੈਲੀਆਂ ਇੱਥੇ ਥੱਲੇ ਪਾਇਆ ਹੁੰਦਾ ਨਾ ਪੋਰੇ,
ਆ ਪੂਰਾ ਪੈਲੀ ਤੇ ਪਾਣੀ
ਹਾਂ ਹਾਂ
ਉਹ ਉਤਰਾ ਹੀ ਰਹਿਣ ਤੱਕ।
ਵਾਲਾ ਵਾ। ਨਹੀਂ ਜੀ, ਆਹ ਪਾਣੀ ਇਧਰੋਂ ਪੈਲੀ ਆ, ਪਾਣੀ ਵਾਲਾ ਵੀ ਇੱਥੇ ਹੈਗਾ ਉਹ।
ਜਿਹੜਾ ਜਿਹੜਾ ਵੀ ਹੈਗਾ ਪੁੱਟ ਦੇਣਾ ਚਾਹੀਦਾ। ਮਗਰੋਂ ਕਈ ਥਾਈਂ ਇਹ ਉਹ ਪ੍ਰੋਬਲਮ ਆਉਂਦੀ ਆ ਬਾਬਾ ਜੀ, ਨਾਲੇ ਪਾਣੀ ਨਹੀਂ ਆਉਂਦਾ, ਨਹੀਂ ਉਹ ਵੜਦਾ।
ਹਾਂ,
ਕਈ ਤਾਂ ਪ੍ਰੋਬਲਮ ਫੇਰ ਆਈ ਦੀ ਪਾਛੋ ਵੀ ਕਿਹਦੇ ਪਾਣੀ ਆਉਂਦਾ ਨਹੀਂ ਚੋਂ।
ਨਹੀਂ, ਇਹ ਚੰਗੀ ਸਲਾਹ ਦਿੱਤੀ ਤੁਸੀਂ।
ਅੱਛਾ, ਤਾਈਓ ਦੇ ਨਾਲ
ਇਹਨਾਂ ਤੇ ਵਿੱਚੇ ਕੱਜ ਲਿਆ ਆ ਜਾਣੇ, ਉਹ ਰਾਏ ਪਾਣੀ ਪੈ ਜੇ ਤੇ ਫੇਰ ਜੇ ਕਰਨਾ ਤੇ ਇਹਦੀ ਕਾਹਨੂੰ ਕਰਨਾ, ਕਹਿੰਦੇ ਬਾਹਰ ਦੀ ਕਰ ਲੈਣ।
ਕਿੰਨਾ ਥਾਂ ਹੋਏ
ਇਹ ਬਾਰਾਂ ਮਰਲੇ ਜੀ।
ਇਹਨੂੰ ਆ ਕਿ ਪਰੇ ਨੂੰ?
ਇਹ ਚਾਲੀ ਬਵੰਜਾ ਵਾ, ਕੋਈ ਗਲੀ ਹੈ ਜੀ।
ਤੇ ਪਰਲੇ ਬੰਨੇ ਆਪਣਾ ਗਾਲ
ਜਾਣਾ ਦੋਈ ਬੰਨੀ ਰਾਹ ਲੱਗਦਾ,
ਨਹੀਂ, ਆਪਣੇ ਹੀ ਆ ਸਾਰੇ
ਹੈ।
ਇਹ ਇਹਨਾਂ ਦੇ ਸਿੰਘਾਂ ਦੀ ਇੱਕ ਜੋਗਾ ਸੋ ਦਾ ਤੇ ਇੱਕ ਇਹਨਾਂ ਦੇ ਰਿਸ਼ਤੇਦਾਰਾਂ ਦਾ, ਤਿੰਨ
ਰਿਸ਼ਤੇਦਾਰਾਂ ਦੇ ਹੀ ਆ, ਇਹ ਸਾਰੇ ਰਿਸ਼ਤੇਦਾਰਾਂ ਦੇ ਹੀ ਆ ਪਲਾਟ।
ਠੀਕ ਹੈ ਜੀ, ਠੀਕ ਹੈ, ਵਧੀਆ ਗੱਲ ਹੈ।
ਰਾਹ ਇਧਰੋਂ ਵੀ ਲੱਗਦਾ ਤੇ ਇਧਰੋਂ ਵੀ ਲੱਗਦਾ।
ਇਹ ਬੰਦ ਹੋ ਜਾਣਾ ਮੁੜ।
ਹਾਂ,
ਆਹ ਗੱਲ ਕੀਤੀ ਇਹਨਾਂ ਨਾਲ ਬੰਦ ਕਰਾ।
ਅੱਛਾ, ਚਲੋ ਮੇਨ ਰਾਹ ਆ ਲੈ
ਨਹੀਂ, ਉਹ ਉੱਥੋਂ ਉੱਥੋਂ ਤਾਈਂ ਤੇ ਆਉਣਾ ਨਾ।
ਆਹ ਜੀ, ਆਉਣਾ ਗਲੀ ਵਿੱਚ ਆ ਗਈ।
ਉਹ ਆਉਣਾ ਜੀ, ਉਹ ਆਉਣਾ।
ਪ੍ਰਸ਼ਾਦ ਵਰਤਾਓ, ਉਹ ਦਵਾਈ ਪਿਆ ਹੈ, ਵੰਡੋ।
ਹਾਂ, ਕੋਈ ਗੱਲ ਨਹੀਂ। ਹਾਂਜੀ।
ਚਲੋ ਵਾ, ਚਲੋ ਖਾਲਸਾ ਜੀ, ਚਲੋ ਖਾਲਸਾ ਜੀ, ਚਲੋ ਖਾਲਸਾ ਜੀ।
ਅੱਛਾ।
ਬਾਬੇ ਆਂਦੀ ਆ।
ਸਾਈ ਨਾ ਜੀ, ਸਾਈ ਨਾ ਜੀ,
ਲੇਕਿਨ ਬਾਹਰ
ਸਾਈ ਨਾ, ਸਾਈ ਨਾ, ਪੁੱਟ ਕੇ ਉਖੜ ਕੇ ਨਾ ਕਿਸੇ ਦੇ ਬੂਰ ਚ ਨਾ ਮਰੇ, ਰਹਿਣ ਦੋ।
ਹੌਲੀ ਕਿੱਥੇ ਆ? ਅਕਾਲ।
ਉਹ ਅਗਰ ਦਾਤਾ ਦੇਗਾਂ ਦਾ ਲਿਆਓ ਲਿਆਓ, ਹੱਲਾ ਮਾਰੋ ਇਹਨਾਂ ਚਿਰ
ਲਿਆਓ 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 ਤੇ ਮਾਰੋ।
ਲਓ ਜਵਾਨੋ।
ਬਰਤਨਾਂ 'ਚ ਪਾਓ ਤੇ ਵਰਤਾਉਣ। ਆ ਜਾਓ ਬਾਬਾ ਜੀ, ਆ ਕੁਰਸੀ ਕਰ ਦਿਓ ਸਿੱਧੀ।
ਨਾ ਹੀ ਲਿਆਓ ਲਿਆਓ।
ਚਲੋ ਉਹ ਬਾਬਾ ਜੀ।